ਇਕੱਲੇ ਰਹਿਣਾ ਸਿੱਖੋ ਕਿਸੇ ਤੋਂ ਬਦਲਾ ਲੈਣ ਦੀ ਸੋਚ ਨਾ ਰੱਖੋ ਕਿਉਂਕਿ ਮਾੜਾ ਫਲ ਦਰਖਤ ਤੋਂ ਆਪਣੇ ਆਪ ਹੀ ਡਿੱਗ ਜਾਂਦਾ ਹੈ ਆਪਣੀ ਪਲੈਨਿੰਗ ਨੂੰ ਹਮੇਸ਼ਾ ਇੰਨਾ ਮਜ਼ਬੂਤ ਰੱਖੋ ਕਿ ਲੋਕਾਂ ਨੂੰ ਲੱਗੇ ਕਿ ਤੁਸੀਂ ਹਾਰ ਰਹੇ ਹੋ ਪਰ ਜਿੱਤ ਤੁਹਾਡੀ ਹੀ ਹੋਣੀ ਚਾਹੀਦੀ ਹੈ ਇਕੱਲੇ ਹੋਣ ਤੇ ਤੁਸੀਂ ਉਨੇ ਦੁਖੀ ਨਹੀਂ ਹੋਵੋਗੇ ਜਿੰਨੇ ਗਲਤ ਵਿਅਕਤੀ ਨਾਲ ਰਹਿਣ ਤੇ ਤੁਸੀਂ ਦੁਖੀ ਹੋਵੋਗੇ ਧੋਖਾ ਫਰੇਬ ਅਤੇ ਪਾਪ ਦਾ ਫਲ ਇਸ ਧਰਤੀ ਤੇ ਹੀ ਭੁਗਤਣਾ ਪੈਂਦਾ ਹੈ ਯਾਦ ਰੱਖੋ ਸਮਾਂ ਕਿਸੇ ਨੂੰ ਮਾਫ਼ ਨਹੀਂ ਕਰਦਾ ਪਤਾ ਨਹੀਂ ਲੋਕ ਐਨੀ ਹੁਸ਼ਿਆਰੀ ਕਿੱਥੋਂ ਸਿੱਖਦੇ ਹਨ ਨਾਲ ਵੀ ਰਹਿੰਦੇ ਹਨ ਏਖਾ ਵੀ ਕਰਦੇ ਹਨ ਰਿਸ਼ਤੇ ਵੀ ਨਿਭਾਉਂਦੇ ਹਨ ਦੁਸ਼ਮਣੀ ਵੀ ਨਿਭਾਉਂਦੇ ਹਨ ਮੂੰਹ ਤੇ ਕੁਝ ਹੋਰ ਤੇ ਪਿੱਠ ਪਿੱਛੇ ਕੁਝ ਹੋਰ ਹੀ ਹੁੰਦੇ ਹਨ ਸਮਾਂ ਅਤੇ ਸਥਿਤੀ ਕਦੇ ਵੀ ਬਦਲ ਸਕਦੀ ਹੈ ਇਸ ਲਈ ਕਦੇ ਵੀ ਕਿਸੇ ਦਾ ਅਪਮਾਨ ਨਾ ਕਰੋ ਅਤੇ ਨਾ ਹੀ ਕਿਸੇ ਨੂੰ ਤੁਛ ਸਮਝੋ ਤੁਸੀਂ ਸ਼ਕਤੀਸ਼ਾਲੀ ਹੋ ਸਕਦੇ ਹੋ ਪਰ ਸਮਾ ਤੁਹਾਡੇ ਤੋਂ ਵੀ ਵੱਧ ਸ਼ਕਤੀਸ਼ਾਲੀ ਹੈ ਜਿੰਦਗੀ ਵਿੱਚ ਸਿਰਫ ਦੋ ਹੀ ਸੱਚੇ ਸਾਥੀ ਹਨ ਇੱਕ ਤੁਹਾਡਾ ਕੀਤਾ ਕਰਮ ਅਤੇ ਦੂਜਾ ਪਰਮਾਤਮਾ ਬਾਕੀ ਸਭ ਇੱਥੇ ਮਿਲਦੇ ਹਨ ਅਤੇ ਇੱਥੇ ਹੀ ਵਿਛੜ ਜਾਂਦੇ ਹਨ ਜੋ ਆਪਣਾ ਨਾ ਹੋਇਆ ਉਸਤੇ ਕਦੇ ਹੱਕ ਨਾ ਚਿਤਾਓ ਅਤੇ ਜੋ ਸਮਝ ਨਾ ਸਕੇ ਉਸ ਨੂੰ ਕਦੇ ਦੁੱਖ ਨਾ ਦੱਸੋ ਜਦੋਂ ਤੱਕ ਮਨ ਵਿੱਚ ਖੋਟ ਅਤੇ ਦਿਲ ਵਿੱਚ ਪਾਪ ਹੈ ਉਦੋਂ ਤੱਕ ਸਾਰੇ ਮੰਤਰ ਅਤੇ ਜਾਪ ਬ्यर्थ ਹਨ ਅਨੇ ਆ ਤੇ ਚੁੱਪ ਰਹਿਣ ਵਾਲਾ ਹਮੇਸ਼ਾ ਰੋਇਆ ਹੈ ਤ੍ਰਿਤਰਾਸ਼ਟਰ ਦੀ ਚੁੱਪ ਨੇ ਵੀ ਸੌ ਪੁੱਤਰਾਂ ਨੂੰ ਗੁਆ ਦਿੱਤਾ ਤੁਸੀਂ ਕਿਸੇ ਦੀ ਫਿਤਰਤ ਨਹੀਂ ਬਦਲ ਸਕਦੇ ਜੇ ਪਿਆਜ਼ ਨੂੰ ਪਿਆਰ ਨਾਲ ਵੀ ਕੱਟੋ ਤਾਂ ਵੀ ਹੰਝੂ ਨਿਕਲਦੇ ਹਨ ਜਨਮ ਹੋਣ ਤੇ ਵੰਡੀ ਜਾਣ ਵਾਲੀ ਮਠਾਈ ਨਾਲ ਸ਼ੁਰੂ ਹੋਈ ਜ਼ਿੰਦਗੀ ਦੀ ਖੇਡ ਸ਼ਰਾਦ ਦੀ ਖੀਰ ਤੇ ਆ ਕੇ ਖਤਮ ਹੋ ਜਾਂਦੀ ਹੈ ਤੇ ਜ਼ਿੰਦਗੀ ਦੀ ਮਿਠਾਸ ਹੈ ਅਤੇ ਇਹ ਵੱਡੀ ਬਦਕਿਸਮਤੀ ਦੀ ਗੱਲ ਹੈ ਕਿ ਬੰਦਾ ਇਹ ਦੋਵੇਂ ਚੀਜ਼ਾਂ ਦੋਵਾਂ ਮੌਕਿਆਂ ਤੇ ਨਹੀਂ ਖਾ ਸਕਦਾ ਤੇ ਜ਼ਿੰਦਗੀ ਕੀ ਹੈ ਆ ਕੇ ਨਹਾਏ ਅਤੇ ਨਹਾ ਕੇ ਚਲੇ ਗਏ ਤੁਸੀਂ ਉਸ ਪਲ ਆਜ਼ਾਦ ਹੋ ਜਾਓਗੇ ਜਦੋਂ ਤੁਸੀਂ ਇਹ ਚਿੰਤਾ ਕਰਨੀ ਛੱਡ ਦੇਵੋਗੇ ਕਿ ਦੂਸਰੇ ਤੁਹਾਡੇ ਬਾਰੇ ਕੀ ਸੋਚਦੇ ਹਨ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਥੈਂਕ ਯੂ